ਦਿਓ ਮਾੜੀ ਜੀ ਰੇਸ ਇਹਨੂੰ ਕਰ ਲਓ।
2 ਸਪੀਡ ਆ, ਹਾਈ ਲੋ। ਤੇ ਇਹ ਬਾਈ 800 ਘੰਟਾ ਚੱਲਿਆ ਹੋਇਆ।
ਤੇ ਚੱਲਿਆ ਕਿੰਨਾ ਹੋਇਆ ਜੀ ਇਹ? 800 ਘੰਟਾ ਚੱਲਿਆ ਹੋਇਆ।
ਹਾਂ, ਨਾਲ ਦੇ ਟਾਇਰ ਨੇ 95 ਪੈਸੇ ਟਰੈਕਟਰ ਦੇ।
ਨਾਲ ਦੇ ਟਾਇਰ ਨੇ 95 ਪੈਸੇ, 800 ਘੰਟੇ ਚੱਲਿਆ ਹੋਇਆ ਹੈਗਾ। ਨੰਬਰ ਟਾਇਰ ਇਹਦੇ ਨਵੇਂ ਨੇ, ਪਿਛਲੇ ਟਾਇਰ ਤਾਂ ਜਮਾਂ MRF ਜੇ ਉਵੇਂ ਦਿਸੀ ਜਾਂਦਾ ਹੈਗਾ।
ਹਾਂ, ਟਾਇਰ ਨਵੇਂ ਨੇ ਬਾਈ ਚਾਰੇ। ਹਾਂਜੀ ਹਾਂ,
ਠੀਕ ਆ। ਮਾਡਲ ਕਿੰਨਾ ਜੀ ਇਹ?
ਬਹੁਤ ਵਧੀਆ ਮਰੂਤੀ ਕਾਰ ਵਰਗਾ, ਪ੍ਰੈਸ਼ਰ ਸਟੀਅਰਿੰਗ ਆ।
ਪ੍ਰੈਸ ਸਟੀਅਰਿੰਗ ਹੈ, DI ਵੀ ਹੋਇਆ ਹੋਇਆ।
ਹਾਂ ਹਾਂ,
ਤੇ ਹੁਣ ਇਹਦਾ 2022 ਮਾਡਲ ਆ, 3 ਸਪੀਡ ਆ ਇਹ, ਪਾਵਰ ਸਟੀਅਰਿੰਗ ਹੈ, ਡਬਲ ਪੰਪ ਆ, ਡਬਲ ਡਿਸਟ੍ਰੀਬਿਊਟਰ ਆ।
3 ਸਪੀਡ ਆ ਇਹ ਬਾਈ, ਪਾਵਰ ਸਟੀਅਰਿੰਗ ਆ, ਡਬਲ ਪੰਪ।
ਇਹ ਕਿੰਨਾ ਚੱਲਿਆ ਹੋਇਆ ਹੈਗਾ?
ਇਹ ਬਾਈ 550 ਘੰਟਾ ਚੱਲਿਆ ਹੋਇਆ।
550 ਘੰਟਾ ਚੱਲਿਆ ਹੋਇਆ। ਟਾਇਰ ਤਾਂ ਫਿਰ ਇਹਦੇ ਨਾਲ ਦੇ ਆ 95 ਟਾਇਰ 95 ਪੈਸੇ ਨਾਲ ਦੇ ਨੇ।
ਟਾਇਰ ਨਾਲ ਦੇ 95 ਪੈਸੇ ਟਾਇਰ ਨੇ ਬਾਈ, ਇੰਨੇ ਕਿ ਨਾਲ
ਆਪਾਂ ਵਿੱਚੋਂ ਵੀ ਇਹਦੀ ਕੰਡੀਸ਼ਨ ਚੈੱਕ ਕਰਦੇ ਹਾਂ।
ਜਮੀ ਸੀਸੇ ਵਰਗਾ ਬਾਈ, ਸਾਰੇ ਪਾਸੇ
ਜਮੀ ਸੀਸੇ ਵਰਗਾ। ਅਮਰੂ ਰੇਡੀਏਟਰ ਦਿਖਾਇਓ ਬਈ, ਆਹ ਸਟicker ਹਾਂ ਥੋੜੀ ਆਏ ਨੇ।
ਮਾਰਕੀਟ 'ਚ ਥੋੜੇ ਹੀ ਆਏ ਨੇ।
ਟਾਇਰ ਚੌਕੜੇ ਜਮਾ ਨਵਾਂ, ਚਾਰੇ ਟਾਇਰ ਨਵੇਂ ਨੇ, ਪਿਛਲੇ ਤਾਂ 18 4 30 ਦੇ ਨੇ ਕਪੈਨ ਵਾਲੇ।
ਚਾਰੇ ਟਾਇਰ ਨਵੇਂ ਨੇ ਬਾਈ ਜਮਾ। ਹਾਂ, ਮਗਲੇ ਕਪੈਨ ਵਾਲੇ ਨੇ।
ਤੇ ਇਹਦਾ ਨੰਬਰ ਕਿੱਥੋਂ ਦਾ ਜੀ?
ਇਹ ਪੰਜਾਬ ਨੰਬਰ ਆ ਬਾਈ।
ਪੰਜਾਬ ਨੰਬਰ ਆ।
ਹਾਂ
ਪਾਰਟੀ ਕਿੰਨੇ? ਲੋ ਵੀ ਮਿੱਤਰੋ, ਲੱਡੇ ਆ ਗਏ। ਜਿਹੜੀ ਲੱਡਾ ਕੋਠੀ ਮਸ਼ਹੂਰ ਆ, ਉਹ ਪਿੰਡ ਦੇ ਵਿੱਚ ਖੜਿਆ ਲੱਡੇ, ਠੀਕ ਆ। ਤੇ ਮੇਰੇ ਨਾਲ ਨੇ ਗੁਰਪ੍ਰੀਤ ਜੀ, ਤੇ ਅੱਜ ਤੁਹਾਨੂੰ ਚਾਰ ਟਰੈਕਟਰ ਦਿਖਾਉਣੇ ਆ। ਟਰੈਕਟਰ ਵੀ ਉਹ ਦਿਖਾਉਣੇ ਆ ਜਿਹੜੇ ਤੁਸੀਂ ਬਹੁਤ ਘੱਟ ਦੇਖੇ ਨੇ। ਕਿਹੜਾ ਟਰੈਕਟਰ ਬਈ? ਪਹਿਲਾਂ ਤਾਂ ਉਧਰ ਮਾਰੀ, ਉਹਦੀ ਐਂਡ ਤੇ ਦਿਖਾਵਾਂਗੇ ਆਪਾਂ 7511, ਠੀਕ ਆ। ਉਹਨੂੰ ਐਂਡ ਤੇ ਦੇਖਾਂਗੇ, ਉਹਨੂੰ ਸਪੈਂਸਰ ਰੱਖਿਆ ਵੀ ਕਿੰਨਾ ਮਾਡਲ ਆ, ਕਿੱਥੋਂ ਦਾ ਨੰਬਰ ਆ, ਸਾਰਾ ਕੁਝ ਦੱਸਾਂਗੇ। ਆਪਾਂ ਗੱਲ ਕਰਦੇ ਆ ਪਹਿਲਾਂ 855 ਤੋਂ। ਕਿੰਨਾ ਮਾਡਲ ਹੈ ਜੀ ਇਹ?
ਬਾਈ ਜੀ, ਇਹ 21 ਮਾਡਲ ਆ, 2021 ਮਾਡਲ ਆ, 2 ਸਪੀਡ ਆ, ਹਾਈ ਲੋ।
2021 ਮਾਡਲ ਆ, 2 ਸਪੀਡ ਹੈ।
ਤੇ ਇਹ ਬਾਈ 800 ਘੰਟਾ ਚੱਲਿਆ ਹੋਇਆ।
ਤੇ ਚੱਲਿਆ ਕਿੰਨਾ ਹੋਇਆ ਜੀ ਇਹ? 800 ਘੰਟਾ ਚੱਲਿਆ ਹੋਇਆ।
ਹਾਂ, ਨਾਲ ਦੇ ਟਾਇਰ ਨੇ 95 ਪੈਸੇ ਟਰੈਕਟਰ ਦੇ।
ਨਾਲ ਦੇ ਟਾਇਰ ਨੇ 95 ਪੈਸੇ, 800 ਘੰਟੇ ਚੱਲਿਆ ਹੋਇਆ ਹੈਗਾ। ਨੰਬਰ ਕਿੱਥੋਂ ਦਾ ਜੀ ਇਹਦਾ?
ਨੰਬਰ ਸੰਗਰੂਰ ਦਾ ਬਾਈ।
ਸੰਗਰੂਰ ਦਾ ਨੰਬਰ ਆ, ਫਸਟ party.
ਹਾਂ, PB 13, First party tractor.
ਤੇ ਜੇ ਹੁਣ ਆਪਾਂ ਇਹਦੀ ਰੇਟ ਦੀ ਗੱਲ ਕਰੀਏ,
6,25,000 ਰੁਪਈਆ ਬਾਈ।
6,25,000 ਰੁਪਏ। ਇਹ ਚੋਂ ਡਿਸਕਾਊਂਟ ਕਿੰਨਾ ਕਰੋਗੇ?
ਬਾ 5000 ਘੱਟ ਦੇ ਦਾਂਗੇ,
5 ਤਾਂ ਬਾਹਲਾ ਘੱਟ ਹੈ,
ਹੋਰ 10 ਘਟਾ ਲਾ
10 ਵੀ ਘੱਟ ਹੈ। ਜੇ ਆਪਾਂ ਇਹਨੂੰ ਕਹਿ ਦਈਏ ਵੀ 6,05,000 ਦਾ ਦੇ ਦਿਓ, 6,05,000 ਚ ਬਣ ਜੂਗਾ।
ਦੇ ਦੋ ਯਾਰ।
2 ਸਪੀਡ ਆ, 21 ਮਾਡਲ, 21 ਮਾਡਲ।
21 ਮਾਡਲ 21,
ਤੇ 911, ਇਹਦਾ ਨੰਬਰ ਕਿੱਥੋਂ ਦਾ? ਪਹਿਲਾਂ ਤਾਂ ਨੰਬਰ ਹੀ ਦੱਸੋ।
ਇਹਦਾ ਵੀ ਸੰਗਰੂਰ ਦਾ ਨੰਬਰ ਆ ਬਾਈ।
ਇਹਦਾ ਵੀ ਨੰਬਰ ਸੰਗਰੂਰ ਦਾ, ਠੀਕ ਆ।
ਹਾਂ ਹਾਂ,
ਟਾਇਰ ਇਹਦੇ ਨਵੇਂ ਨੇ, ਪਿਛਲੇ ਟਾਇਰ ਤਾਂ ਜਮਾਂ MRF ਜੇ ਉਵੇਂ ਦਿਸੀ ਜਾਂਦਾ ਹੈਗਾ, ਠੀਕ ਆ।
ਟਾਇਰ ਨਵੇਂ ਨੇ ਬਾਈ ਚਾਰੇ। ਹਾਂਜੀ ਹਾਂ,
ਮਾਡਲ ਕਿੰਨਾ ਜੀ ਇਹ?
ਇਹ ਮਾਡਲ ਹੈਗਾ 88।
88 ਮਾਡਲ ਆ, ਠੀਕ ਆ।
ਹਾਂਜੀ,
ਤਿਆਰ ਹੋਇਆ ਹੋਇਆ ਹੈਗਾ, ਠੀਕ ਆ।
ਤਿਆਰ ਹੋਇਆ ਹੋਇਆ।
88 ਮਾਡਲ ਆ ਤੇ ਨੰਬਰ ਵੀ ਸੰਗਰੂਰ ਦਾ।
ਹਾਂ,
ਚੱਲ ਚਲਾਵੇ ਦਾ ਕਿਵੇਂ ਇਹ?
ਬਹੁਤ ਵਧੀਆ ਮਰੂਤੀ ਕਾਰ ਵਰਗਾ, ਪ੍ਰੈਸ਼ਰ ਸਟੀਅਰਿੰਗ ਆ।
ਪ੍ਰੈਸ ਸਟੀਅਰਿੰਗ ਹੈ, DI ਵੀ ਹੋਇਆ ਹੋਇਆ।
ਹਾਂ ਹਾਂ,
ਤੇ ਹੁਣ ਇਹਦਾ ਰੇਟ ਕੀ ਹੈ ਜੀ?
ਇਹ ਬਾਈ 3 ਲੱਖ ਦਾ ਦੇ ਦਾਂਗੇ ਆਪਾਂ।
3 ਲੱਖ ਤਾਂ ਡਿਮਾਂਡ ਹੈ,
ਹਾਂ, ਨਾ ਸਵਾ ਤਾਂ ਨਾ ਡਿਮਾਂਡ ਦਾ ਦੇਵਾਂਗੇ 3 ਲੱਖ ਦਾ।
ਫਿਰ ਇਹ 'ਚ ਹੁਣ ਡਿਸਕਾਊਂਟ ਕਿੰਨਾ ਕਰੋਗੇ?
ਬਾਅਦ ਦੇ ਦੇ ਪੰਜ ਸਬਸਿਡੀ 5000।
ਫਿਰ 10 ਕਰ ਦਿਓ, 2,90,000 ਦਾ ਦੇ ਦਿਓ।
ਦੇ ਦਿਓ 2 ਲੱਖ 90।
2,90,000 ਦਾ ਬਣ ਜੂ 911। ਤੇ ਜਿਹੜਾ ਆ ਸਵਰਾਜ 855 ਖੜਾ ਹੈਗਾ, 2022 ਮਾਡਲ ਆ, 3 ਸਪੀਡ ਆ ਇਹ, ਪਾਵਰ ਸਟੀਅਰਿੰਗ ਹੈ, ਡਬਲ ਪੰਪ, ਡਬਲ ਡਿਸਟ੍ਰੀਬਿਊਟਰ ਆ।
ਹਾਂਜੀ, ਇਹ 22 ਮਾਡਲ ਆ ਬਾਈ, 3 ਸਪੀਡ ਆ ਇਹ ਬਾਈ, ਪਾਵਰ ਸਟੀਅਰਿੰਗ ਆ, ਡਬਲ ਪੰਪ।
ਇਹ ਕਿੰਨਾ ਚੱਲਿਆ ਹੋਇਆ ਹੈਗਾ?
ਇਹ ਬਾਈ 550 ਘੰਟਾ ਚੱਲਿਆ ਹੋਇਆ,
550 ਘੰਟਾ ਚੱਲਿਆ ਹੋਇਆ। ਟਾਇਰ ਤਾਂ ਫਿਰ ਇਹਦੇ ਨਾਲ ਦੇ ਆ 95, ਟਾਇਰ 95 ਪੈਸੇ ਨਾਲ ਦੇ ਨੇ।
ਟਾਇਰ ਨਾਲ ਦੇ 95 ਪੈਸੇ ਟਾਇਰ ਨੇ ਬਾਈ, ਇੰਨੇ ਕੁ ਨਾਲ
ਆਪਾਂ ਵਿੱਚੋਂ ਵੀ ਇਹਦੀ ਕੰਡੀਸ਼ਨ ਚੈੱਕ ਕਰ ਲਓ, ਜਮੀ ਸੀਸੇ ਵਰਗਾ।
ਜਮੀ ਸੀਸੇ ਵਰਗਾ ਬਾਈ, 550।
ਅਮਰੋ ਰੇਡੀਏਟਰ ਦਿਖਾਇਓ ਬਈ, ਆਹ ਸਟੀਕਰ ਵਗੈਰਾ ਰੇਡੀਏਟਰ ਦੇ ਸਾਰਾ ਕੁਝ ਉਵੇਂ ਹੀ ਲੱਗਿਆ ਪਿਆ ਹੈਗਾ। ਤੇ ਹੁਣ ਆਪਾਂ ਜੇ ਇਹਦੀ ਗੱਲ ਕਰੀਏ, ਇਹਦਾ ਨੰਬਰ ਕਿੱਥੋਂ ਦਾ?
ਇਹਦਾ ਨੰਬਰ ਸੰਗਰੂਰ ਦਾ ਬਾਈ,
ਇਹਦਾ ਵੀ ਨੰਬਰ ਸੰਗਰੂਰ ਦਾ। ਇਹ ਵੀ ਫਸਟ ਪਾਰਟੀ ਆ।
ਫਸਟ ਪਾਰਟੀ ਬਾਈ, ਫਸਟ ਪਾਰਟੀ।
ਇਹਦਾ ਰੇਟ ਕੀ ਹੈ?
ਇਹ 7.25 ਲੱਖ ਕਹਿੰਦੇ ਨੇ,
7.25 ਲੱਖ ਰੁਪਈਆ। ਡਿਸਕਾਊਂਟ ਕਿੰਨਾ ਕਰੋਗੇ?
ਬਹੁਤ 10,000 ਰੁਪਇਆ ਘੱਟ ਦੇ ਦਾਂਗੇ,
10,000 ਤੁਸੀਂ ਕਰਤਾ, 10,000 ਮੈਂ ਕਰ ਦੇਣਾ, 7,05,000 ਚ ਦੇ ਦਿਓ।
ਚੱਲ ਦੇ ਦਿਓ ਯਾਰ।
ਲਓ ਵੀ ਸੱਜਣੋ, 7,05,000 ਚ ਬਣ ਜੂਗਾ 3 ਸਪੀਡ। ਤੇ ਜਿਹੜਾ ਹੁਣ ਆ ਖੜਾ ਹੈਗਾ 7511, ਇਹ ਕਿੱਥੋਂ ਲੱਭ ਲਿਆਂਦਾ?
ਇਹ 7511 ਬਾਈ, ਇਹਦਾ ਕਈ ਵੇਚੇ ਨੇ ਬਾਈ, ਪਹਿਲਾਂ ਲੱਭ ਲਿਆਉਂਦੇ, ਟਰੈਕਟਰ ਥੋੜ੍ਹੇ ਆਏ ਨੇ ਮਾਰਕੀਟ 'ਚ, ਥੋੜ੍ਹੇ ਹੀ ਆਏ ਨੇ।
ਅੱਛਾ, ਕਈ ਹਾਂ ਥੋੜੀ ਆਏ ਨੇ। ਟਾਇਰ ਚੌਕੜੇ ਜਮਾ ਨਵਾਂ, ਚਾਰੇ ਟਾਇਰ ਨਵੇਂ ਨੇ, ਪਿਛਲੇ ਤਾਂ 18 4 30 ਦੇ ਨੇ ਕਪੈਨ ਵਾਲੇ।
ਚਾਰੇ ਟਾਇਰ ਨਵੇਂ ਨੇ ਬਾਈ ਜਮਾ। ਹਾਂ, ਮਗਲੇ ਕਪੈਨ ਵਾਲੇ ਨੇ।
ਤੇ ਇਹਦਾ ਨੰਬਰ ਕਿੱਥੋਂ ਦਾ ਜੀ?
ਇਹ ਪੰਜਾਬ ਨੰਬਰ ਆ ਬਾਈ।
ਪੰਜਾਬ ਨੰਬਰ ਆ।
ਹਾਂ,
ਪਾਰਟੀ ਕਿੰਨੇ ਦਾ ਨਾਮ ਹੈ? Party ਫਸਟ ਪਾਰਟੀ ਦਾ ਪੰਜਾਬ ਦਾ ਨੰਬਰ ਆ।
first party, first party ਦਾ। ਹਾਂ, ਤੇ
ਤੇ ਮਤਲਬ ਕਿੰਨੀ ਪਾਵਰ ਦੇ ਵਿੱਚ ਆ ਇਹ?
ਇਹ ਬਾਈ 90 ਪਾਵਰ ਚ ਆ।
90 ਪਾਵਰ ਦੇ ਵਿੱਚ ਆ।
ਹਾਂ,
ਤੇ ਹੁਣ ਜੇ ਆਪਾਂ ਇਹਦੇ ਰੇਟ ਤੇ ਗੱਲ ਕਰੀਏ,
ਇਹ 6.5 ਲੱਖ ਦਾ ਦੇ ਦਾਂਗੇ।
6.5 ਲੱਖ ਰੁਪਏ ਦਾ।
ਹਾਂ,
ਇਹ ਚੋਂ ਡਿਸਕਾਊਂਟ ਕਿੰਨਾ ਕਰੋਗੇ?
80.25 ਦਾ ਦੇ ਦਾਂਗੇ ਯਾਰ, ਹੋਰ ਦੱਸ।
ਨਹੀਂ ਹੋਰ ਕਰ ਦਿਓ, ਹੋ ਜੂ 10,000 ਰੁਪਏ ਮੈਂ ਕਰ ਦਿੰਦਾ, 6,15,000 ਰੁਪਏ ਦਾ ਦੇ ਦਿਓ 7511।
ਨਹੀਂ ਹੋਰ ਨਹੀਂ, ਕਰ ਦੋ ਕਰ ਦੋ ਕਰ ਦੋ, ਬਸ ਠੀਕ ਹੈ।
ਤੇ ਇਹਦੀ ਇੱਕ ਵਾਰੀ ਸਟਾਰਟਿੰਗ ਚੈੱਕ ਕਰਾਇਓ,
ਸਟਾਰਟਿੰਗ ਚੈੱਕ ਕਰਾ ਦਿੰਦੇ ਹਾਂ।
ਦਿਓ ਮਾੜੀ ਜਿਹੀ ਰੇਸ ਜੀ। ਕਰ ਲਓ ਬੰਦ, ਕਰ ਲਓ ਬੰਦ। ਪਾਵਰ ਸਟੀਅਰਿੰਗ ਇਹ ਹੋਇਆ ਹੋਇਆ ਹੈਗਾ ਨਾ ਜੀ, ਪਾਵਰ ਸਟੀਅਰਿੰਗ ਕੰਪਨੀ ਦਾ ਹੋਇਆ ਹੋਇਆ ਹੈਗਾ।
ਇਹ ਕੰਪਨੀ ਦਾ ਬਾਈ, ਕੰਪਨੀ ਦਾ,
ਤੇ ਬਾਬੇ ਦਾ ਜੀਵਾ ਤੂਣ ਬਰਜਾਰੇ ਵਾਲੇ ਦਾ ਡੈਕ ਵੀ ਲੱਗਿਆ ਹੋਇਆ ਹੈਗਾ, ਹੈਨਾ।
ਕੰਪਨੀ। ਹਾਂ ਹਾਂ ਹਾਂ, ਡੈਕ ਲੱਗਿਆ।
ਤੇ ਇਹ ਆਪਾਂ ਦੇਣਾ 6,15,000 ਰੁਪਏ ਦਾ। ਤੇ ਨਿੱਕੇ ਜਿਹੜਾ ਤੁਹਾਡਾ ਨੰਬਰ ਇੱਕ ਵਾਰੀ ਉਹ ਦੱਸ ਦਿਓ।
98888 65215।
ਤੇ ਇਹ ਪੈ ਜਾਂਦਾ ਪਿੰਡ ਲੱਡਾ,
ਪਿੰਡ ਲੱਡਾ, ਧੂਰੀ ਤੋਂ 7 ਕਿਲੋਮੀਟਰ, ਸੰਗਰੂਰ ਤੋਂ ਵੀ 7 ਕਿਲੋਮੀਟਰ,
ਮਤਲਬ ਦੋਨੇ ਸ਼ਹਿਰਾਂ ਦੇ ਵਿਚਾਲੇ ਲੱਡਾ ਕੋਠੀ ਮਸ਼ਹੂਰ ਹੈ।
ਵਿਚਾਲੇ ਪੈ ਗਿਆ, ਵਿਚਾਲੇ। ਉਨੀ ਕੁ ਦੂਰ ਧੂਰੀ ਆ, ਉਨੀ ਕੁ ਸੰਗਰੂਰ ਆ।
ਤੇ ਬਾਕੀ ਜਿਨ੍ਹਾਂ ਨੇ ਵੀ ਕੋਈ ਵੀ ਟਰੈਕਟਰ ਲੈਣਾ ਤਾਂ ਕਰ ਲਿਓ ਸੰਪਰਕ, ਨੰਬਰ ਟਾਈਟਲ ਤੇ ਚੱਲੀ ਜਾਂਦੇ।